ਪੰਜਾਬ ਦੇ ਵਿੱਚ ਹੜਾਂ ਦੀ ਮਾਰ ਪੂਰਾ ਹੀ ਪੰਜਾਬ ਚੱਲ ਰਿਹਾ ਹੈ ਤੇ ਉਥੇ ਹੀ ਲਗਾਤਾਰ ਸਿਆਸਤਦਾਨਾਂ ਦੇ ਵੱਲੋਂ ਪੰਜਾਬੀਆਂ ਦੀ ਖਾਸ ਤੌਰ ਤੇ ਮਦਦ ਕੀਤੀ ਚਾਰੀ ਹੈ ਤੇ ਉਥੇ ਸੁਖਪਾਲ ਸਿੰਘ ਖੈਰਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਬਹੁਤ ਮਾਰਾਂ ਚੱਲੀਆਂ ਨੇ ਪੰਜਾਬ ਦੀਆਂ ਤੇ ਅਸੀਂ ਹੁਣ ਵੀ ਹੜ ਦੇ ਸਮੇਂ ਵੀ ਜਿਹੜਾ ਕਿ 71 ਆ ਤੇ ਹੁਣ ਏਕੇ ਦੀ ਲੋੜ ਹੈ ਤੇ ਪੰਜਾਬੀਆਂ ਨੂੰ 71 ਹੋਣ ਦੀ ਲੋੜ ਹੈ ਤਾਂ ਕਿ ਅਸੀਂ ਇਸ ਮੁਸ਼ਕਲ ਦਾ ਵੀ ਜਿਹੜਾ ਹੈ ਕਿ ਸਾਹਮਣਾ ਕਰ ਸਕੀਏ ਤੇ ਸੁਖਪਾਲ ਸਿੰਘ ਖੈਰਾ ਦੇ ਵੱਲੋਂ ਕਾਫੀ ਮਦਦਾਂ ਕੀਤੀ ਹੋਰ ਕੀ ਕੁਝ ਕਹਿਣਾ ਆ ਆਓ ਤੁਹਾਨੂੰ ਸੁਣਾਉਣੇ ਆ ਹੜ੍ਹ ਦੇ ਹਾਲਾਤ ਨੇ ਦਰਿਆ ਬਿਆਸ ਦੇ ਉੱਤੇ ਜਿਹੜੇ ਆਪਣਾ ਹਲਕਾ ਪਲਾਥਰਾਲ ਤਕਰੀਬਨ ਅ 40 45 ਕਿਲੋਮੀਟਰ ਲੰਬੇ ਆਪਣਾ ਤੁਸੀ ਬੰਦ ਦੇ ਉੱਤੇ ਜਿਹੜੇ ਪਿੰਡ ਲੱਗਦੇ ਨੇ ਉਹਨਾਂ ਪਿੰਡਾਂ ਦੇ ਵਿੱਚ ਬਹੁਤ ਭਾਰੀ ਫਸਲ ਦਾ ਨੁਕਸਾਨ ਹੋਇਆ ਵਾ ਬਹੁਤ ਸਾਰੇ ਪਿੱਛੇ ਮੰਡ ਵਿੱਚ ਜਿਹੜੇ ਅ ਕੂਕਾ ਮੰਡ ਔਰ ਅ ਜਿਹੜਾ ਤੁਹਾਡੇ ਹੋਰ ਮੰਡ ਨੇ ਉਧਰ ਇਬਰਾਹਿਮਵਾਲ ਵਗੈਰਾ ਰਾਪੂਰ ਰਾਇਆਂ ਔਰ ਦਾਉਦਪੁਰ ਢਿਲਵਾ ਇਹਨਾਂ ਪਿੰਡਾਂ ਵਿੱਚ ਬਹੁਤ ਸਾਰੇ ਡੇਰਿਆਂ ਵਿੱਚ ਵੀ ਲੋਕੀਂ ਅੰਦਰ ਬੈਠੇ ਸੀਗੇ ਆਪਣੇ ਪਿੰਡਾਂ ਵਿੱਚ ਡੇਰਿਆਂ 'ਚ ਲੋਕੀਂ ਨਹੀਂ ਗਏ ਤੇ ਬਹੁਤ ਸਾਰੇ ਲੋਕਾਂ ਨੂੰ ਆਣ ਕੇ ਘਰੋਂ ਬੇਕਾਰ ਹੋ ਗਏ ਪਸ਼ੂਆਂ ਦਾ ਬਹੁਤ ਬੁਰਾ ਹਾਲ ਹੋਈ ਆ ਪਸ਼ੂਆਂ ਦੇ ਚਾਰੇ ਦਾ ਬੜੀ ਮੁਸ਼ਕਲ ਆ ਰਹੀ ਸੀਗੀ ਲੋਕਾਂ ਨੂੰ ਖਾਣ ਪੀਣ ਦੀ ਸਮੱਸਿਆ ਜਿਹੜੇ ਗਰੀਬ ਤਬਕਾ ਉਹ ਸਾਰੀ ਗੱਲ ਨੂੰ ਸਮਝਦੇ ਹੋਏ ਅੱਜ ਅਸੀਂ ਜੋ ਹਲਕਾ ਪਲਾਟਾ ਅਖੀਰਲਾ ਪਿੰਡ ਆ ਮੰਡ ਸੰਗੋਜਲਾ ਜਿੱਥੇ ਤੁਸੀਂ ਸਾਰੀਆਂ ਸਾਡੀਆਂ ਭੈਣਾਂ ਬੀਬੀਆਂ ਸਤਕਾਰਯੋਗ ਪਿੰਡ ਦੇ ਪਤਵੰਤੇ ਸੱਜਣ ਨਗਰ ਨਿਵਾਸੀ ਨੌਜਵਾਨ ਸਾਰੇ ਵਿਰਾਜਮਾਨ ਹੋ ਅੱਜ ਆਪਾਂ ਨੂੰ ਇਸ ਹੜ੍ਹ ਵਾਲੇ ਹਾਲਾਤਾਂ ਚ ਮਦਦ ਕਰਨ ਵਾਸਤੇ ਮੇਰੇ ਨਾਲ ਮੇਰੇ ਵੱਡੇ ਵੀਰ ਰਸ਼ਪਾਲ ਸਿੰਘ ਜੀ ਜਿਨ੍ਹਾਂ ਦਾ ਨਾਮ ਪੂਰਾ ਰਸ਼ਪਾਲ ਸਿੰਘ ਬੱਚਾ ਜੀ ਵੀ ਆ ਇਹਨਾਂ ਦੇ ਪਿਤਾ ਜੀ ਕਹਿੰਦੇ ਸੀ ਸਾਰਿਆਂ ਦੇ ਬੱਚੇ ਜੀਣ ਇਹਨਾਂ ਦਾ ਬਹੁਤ ਵੱਡਾ ਅੱਛਾ ਕਾਰੋਬਾਰ ਆ ਬੇਗੋਵਾਲਡ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹ ਸਾਡੇ ਪਾਰਟੀ ਦੇ ਮਾਰਕੀਟ ਕਮੇਟੀ ਦੇ ਭੁਲੱਥ ਦੇ ਚੇਅਰਮੈਨ ਵੀ ਰਹੇ ਆ ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਕਿ ਇਹ ਔਰ ਇਹਨਾਂ ਦੇ ਸਾਥੀ ਨਾਲ ਸਾਡੇ ਜੈਦਾ ਪਿੰਡ ਆ ਬੱਸੀ ਦੇ ਲਾਗੇ ਹਰਵਿੰਦਰ ਸਿੰਘ ਰਿੰਕੂ ਸਰਪੰਚ ਰਹੇ ਨੇ ਪਿੰਡ ਦੇ ਔਰ ਬਲਾਕ ਸਮਤੀ ਦੇ ਮੈਂਬਰ ਰਹੇ ਨਾਲ ਸਾਡੇ ਫੁਮਣ ਸਿੰਘ ਜੀ ਇੱਕ ਦੁਆਬਾ ਪੈਲੇਸ ਆ ਬੇਗੋਵਾਲ ਦੇ ਲਾਗੇ ਇਹਨਾਂ ਦੇ ਨਾਲ ਸਪੋਰਟਰ ਜੰਗੀ ਜੀ ਸੁਰੇਸ਼ ਕਿਨ ਸੁਖਦੇਵ ਰਾਜ ਜੰਗੀ ਹਰ ਵੇਲੇ ਰਿਸ਼ਪਾਲ ਉਹਨਾਂ ਦੇ ਨਾਲ ਹੁੰਦੇ ਆ ਇਹਨਾਂ ਦੀ ਸਾਰੀ ਟੀਮ ਦਾ ਲਾਇਨਸ ਕਲੱਬ ਹਾਂਜੀ ਲਾਇਨਸ ਕਲੱਬ ਜਿਹੜਾ 베ਗੋਵਾਲ ਦਾ ਇਹ ਕਾਫੀ ਵੱਡੇ ਪੰਜਾਬ ਦੇ ਰਕਬੇ ਦੇ ਗਵਰਨਰ ਨੇ ਇਹਨਾਂ ਨੇ ਤੁਹਾਨੂੰ ਯਾਦ ਹੋਣਾ 2023 ਚ 2 ਸਾਲ ਪਹਿਲਾਂ ਵੀ ਇਹੀ ਆਏ ਸੀ ਤੁਹਾਡੇ ਕੋਲ ਸਮਾਨ ਲੈ ਕੇ ਅੱਜ ਵੀ ਸਾਰਾ ਸਮਾਨ ਰਾਸ਼ਨ ਪਾਣੀ ਜੋ ਤੁਹਾਡੀ ਲੋਡ ਹੈ ਜ਼ਰੂਰੀ ਆਈਟਮਾਂ ਦੀ ਕੁਝ ਦਿਨ ਵਾਸਤੇ ਤੁਸੀਂ ਉਦੋਂ ਵਰਤੋ ਜੇ ਕੋਈ ਹੋਰ ਘਟ ਗਿਆ ਦੁਬਾਰਾ ਫਿਰ ਅਸੀਂ ਆਵਾਂਗੇ ਤੁਹਾਡੀ ਫਿਰ ਮਦਦ ਕਰਕੇ ਜਾਵਾਂਗੇ ਘਬਰਾਉਣਾ ਨਹੀਂਗਾ ਮੈਨੂੰ ਪਤਾ ਕਿ ਗਰੀਬਾਂ ਦੇ ਘਰ ਵਿੱਚ ਬਹੁਤ ਮੁਸ਼ਕਲ ਹਾਲਾਤ ਹੁੰਦੇ ਆ ਤਾਂ ਇਸ ਕਰਕੇ ਮੈਂ ਰਸ਼ਪਾਲ ਸਿੰਘ ਜੀ ਲਾਇਆयंस क्लब ਤੇ ਇਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਸਮੇਂ ਸਿਰ ਲੋਕਾਂ ਦੀ ਲੋੜ ਵਿੱਚ ਤੁਸੀਂ ਕੰਮ ਆਏ ਹੋ ਮੇਰੇ ਜਾਣ ਤੋਂ ਬਾਅਦ ਤੁਹਾਨੂੰ ਇਹ ਜਿਹੜਾ ਪਿੱਛੇ ਰਾਸ਼ਨ ਰੱਖਿਆ ਤੁਹਾਨੂੰ ਸਾਰਾ ਕੱਲੇ-ਕੱਲੇ ਘਰ ਨੂੰ ਜਿੰਨੇ ਤੁਸੀਂ ਲਿਸਟ ਬਣਾਈ ਆ 150 ਘਰਾਂ ਦੀ ਸਾਰਿਆਂ ਨੂੰ ਕੱਲੇ-ਕੱਲੇ ਨੂੰ ਪੈਕੇਟ ਦਿੱਤਾ ਜਾਵੇਗਾ ਕੋਈ ਕਾਲੀ ਨਹੀਂ ਕਰਨੀ ਜੇ ਕੋਈ ਸਮਾਨ ਘੱਟ ਜਾਵੇਗਾ ਹੋਰ ਵੀ ਦੇਵੇਗਾ ਇੱਕ ਇਹਨਾਂ ਦੇ ਨਾਲ ਸਾਥੀ 베ਗੋਵਾਲ ਤੋਂ ਆਏ ਨੇ ਲੰਬਾ ਮੈਡੀਕਲ ਸਟੋਰ ਉਹਨਾਂ ਦਾ ਪੂਰਾ ਦਵਾਈਆਂ ਦਾ ਕਾਰੋਬਾਰ ਆ ਬਹੁਤ ਸਾਰੀਆਂ ਦਵਾਈਆਂ ਵੀ ਲੈ ਕੇ ਆਏ ਨੇ ਕਈਆਂ ਦੇ ਬੱਚਿਆਂ ਨੂੰ ਕੋਈ ਪੇਟ ਖਰਾਬ ਆ ਕੋਈ ਬੁਖਾਰ ਆ ਇਨਫੈਕਸ਼ਨ ਆ ਪਾਣੀ ਤੋਂ ਹੋ ਗਈ ਆ ਜਾਂ ਕੁਝ ਹੋਰ ਆ ਤੁਸੀਂ ਉਹਨਾਂ ਨੂੰ ਆਪਣੇ ਬੱਚਿਆਂ ਦਾ ਦਿਖਾ ਕੇ ਤੇ ਤੁਹਾਨੂੰ ਇਹ ਉਹਦੇ ਵਾਸਤੇ ਦਵਾਈਆਂ ਵੀ ਦੇ ਕੇ ਜਾਣਗੇ ਜੇ ਲੋਡ ਪਈ ਮੈਂ ਪਿੰਡ ਵਾਲਿਆਂ ਨੂੰ ਪਤਵੰਤੇ ਸੱਜਣ ਸਾਧ ਜਗਿੰਦਰ ਸਿੰਘ ਜੀ ਖੜੇ ਨੇ ਤੁਹਾਡੇ ਪਿੰਡ ਦੇ ਸਰੁੰਦਰ ਸਿੰਘ ਜੀ ਚੌਕੀਦਾਰ ਸਾਹਿਬ ਹਰਪ੍ਰੀਤ ਸਿੰਘ ਸ਼ਾਹ ਜੀ ਸਾਈਂ ਜੀ ਸਾਡੇ ਵੱਡੇ ਸੰਗੋਜ ਲੋ ਭਾਰਤੀ ਕਿਸਾਨ ਯੂਨੀਅਨ ਦੇ ਬੜੇ ਵੱਡੇ ਲੀਡਰ ਨੇ ਅਤੇ ਹੋਰ ਸਰਪੰਚ ਪਿੰਡ ਦੇ ਮੈਂਬਰ ਪੰਚਾਇਤ ਨੰਬਰਦਾਰ ਜੇ ਲੋਡ ਪਈ ਤਾਂ ਤੁਹਾਨੂੰ ਇੱਕ ਮੈਡੀਕਲ ਕੈਂਪ ਜਿਹੜਾ ਵਾ ਨਾ ਪੂਰਾ ਡਾਕਟਰ ਲੈ ਆਉਣਗੇ ਚਾਰ ਪੰਜ ਡਾਕਟਰਾਂ ਦੀ ਟੀਮ ਉਹਦੀ ਵੀ ਤੁਹਾਡੀ ਸਹਾਇਤਾ ਕਰਾਂਗਾ